ਹਰੀ ਸਿੰਘ ਛਾਲ ਮਾਰ ਕੇ ਸ਼ੇਰ ਦਾ ਜਬਾੜਾ ਫੜ ਲੈਂਦੇ ਨੇ ਤੇ ਇਹਨਾਂ ਦੀ ਇੰਨੀ ਤਾਕਤ ਸੀ ਇਹਨਾਂ 'ਚ ਵੀ ਸ਼ੇਰ ਦਾ ਜਬਾੜਾ ਪਾੜ ਦਿੰਦੇ ਨੇ। ਹਰੀ ਸਿੰਘ ਨਲੂਏ ਦਾ ਇੰਨਾ ਖੌਫ ਸੀ ਪਠਾਨਾਂ ਦੇ ਵਿੱਚ, ਹਰੀ ਸਿੰਘ ਨਲੂਏ ਦੇ ਡਰ ਤੋਂ ਪਠਾਨਾਂ ਨੇ ਸਲਵਾਰਾਂ ਪਾਣੀਆਂ ਸ਼ੁਰੂ ਕਰ ਦਿੱਤੀਆਂ ਸੀ, ਜਿਹੜਾ ਕਿ ਬਾਅਦ ਦੇ ਵਿੱਚ ਫੈਸ਼ਨ ਬਣ ਗਿਆ। hari singh naluaa ਨੇ ਅਫਗਾਨੀਆਂ ਦੇ ਖਿਲਾਫ 20 ਜੰਗਾਂ ਲੜੀਆਂ ਤੇ 20 ਦੀਆਂ 20 ਜੰਗਾਂ ਦੇ ਵਿੱਚ ਅਫਗਾਨੀਆਂ ਨੂੰ ਬੁਰੀ ਤਰ੍ਹਾਂ ਹਰਾਇਆ। ਇੰਗਲੈਂਡ ਤੋਂ ਇੱਕ ਅਖਬਾਰ ਚੱਲਦਾ ਸੀ ਟਿਟਸ ਬਿਟਸ ਦੇ ਨਾਮ ਤੇ, ਜਿਹਦੇ ਐਡੀਟਰ ਨੇ ਇੱਕ ਸਰਵੇ ਕੀਤਾ, ਜਿਹਦੇ ਵਿੱਚ ਉਹਨਾਂ ਨੇ ਦੁਨੀਆ ਦੇ ਸਭ ਤੋਂ ਟੌਪ ਦੇ ਜਰਨੈਲਾਂ ਨੂੰ ਰੱਖਿਆ, ਜਿਹਦੇ ਵਿੱਚ ਉਹਨਾਂ ਨੇ ਲਿੰਕਨ, ਨੈਪੋਲੀਅਨ, ਚੰਗੇਜ਼ ਖਾਨ, hari singh nalwa ਤੇ ਹੋਰ ਵੀ ਸਾਰੇ ਇੱਕ ਤੋਂ ਇੱਕ ਜਰਨੈਲ ਦਾ ਨਾਮ ਰੱਖਿਆ। ਸਰਵੇ ਕੀਤਾ ਵੀ ਸਭ ਤੋਂ ਮਹਾਨ ਜਰਨੈਲ ਕਿਹੜਾ ਸੀ, ਤਾਂ ਜਿਹੜਾ ਸਿੱਟੇ ਵਜੋਂ ਨਿਕਲ ਕੇ ਆਇਆ, ਉਸਨੇ ਲਿਖਿਆ ਟਿਟਸ ਬਿਟਸ ਨਾਮ ਦੇ ਜਿਹੜਾ ਅਖਬਾਰ ਸੀ ਉਹਦੇ ਐਡੀਟਰ ਨੇ, hari singh nalwa ਦੁਨੀਆ ਦਾ ਮਹਾਨ ਜਰਨੈਲ ਸੀ। ਅਫਗਾਨਿਸਤਾਨ ਦੇ ਖੈਬਰ ਜਮਰੌਦ ਤੇ ਕਬਜ਼ਾ ਕਰਨ ਵਾਲਾ, ਅਫਗਾਨ ਜਿੱਤਣ ਵਾਲਾ ਪਹਿਲਾ ਤੇ ਆਖਰੀ ਜਰਨੈਲ ਹੋਇਆ hari singh nalwa। Kashmir ਦੇ ਗਵਰਨਰ ਰਹਿੰਦਿਆਂ ਹਰੀ ਸਿੰਘ ਨਲੂਏ ਦੇ ਨਾਮ ਦਾ ਸਿੱਕਾ ਚੱਲਿਆ, ਜਿਹਦੇ ਇੱਕ ਪਾਸੇ ਲਿਖਿਆ ਹੋਇਆ ਸੀ ਸ਼੍ਰੀ ਅਕਾਲ ਸਹਾਇ ਤੇ ਦੂਜੇ ਪਾਸੇ ਹਰੀ। ਅੱਜ ਗੱਲ ਕਰਾਂਗੇ ਆਪਾਂ ਦੁਨੀਆ ਦੇ ਮਹਾਨ ਜਰਨੈਲ ਦੀ, ਉਹ ਕੌਣ ਸਨ ਤੇ ਉਹਨਾਂ ਦਾ ਕਿਰਦਾਰ ਕਿਵੇਂ ਦਾ ਸੀ। ਗੱਲ ਕਰਾਂਗੇ ਆਪਾਂ ਹਰੀ ਸਿੰਘ ਨਲੂਏ ਦੀ। ਆਪਾਂ ਸ਼ੁਰੂ ਤੋਂ ਗੱਲ ਕਰੀਏ, ਹਰੀ ਸਿੰਘ ਨਲੂਏ ਦਾ ਜਨਮ ਗੁੱਜਰਾਂਵਾਲਾ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਉਹਨਾਂ ਦਾ ਜਨਮ ਹੋਇਆ। ਤੇ ਜਿਹੜੀ ਉਹਨਾਂ ਦੀ ਦਲੇਰੀ, ਹੌਸਲਾ ਤੇ ਜਨੂੰਨ ਉਹਨਾਂ ਨੂੰ ਆਪਣੇ ਖੂਨ ਵਿੱਚ ਹੀ ਮਿਲਿਆ ਸੀ। ਜੇ ਉਹਨਾਂ ਦੇ ਪੜਦਾਦਾ ਜੀ ਦੀ ਆਪਾਂ ਗੱਲ ਕਰੀਏ ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ ਸੀ। ਤੇ ਅੱਗੇ ਉਹਨਾਂ ਦੇ ਦਾਦਾ ਜੀ ਦੀ ਗੱਲ ਕਰੀਏ, ਉਹਨਾਂ ਦੇ ਦਾਦਾ ਜੀ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਚੜ੍ਹਤ ਸਿੰਘ ਦੇ ਨਾਲ ਫੌਜ ਵਿੱਚ ਸਨ। ਫਿਰ ਅੱਗੇ ਉਹਨਾਂ ਦੇ ਪਿਤਾ ਦੀ ਗੱਲ ਕਰੀਏ, ਗੁਰਦਿਆਲ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਦੇ ਨਾਲ ਫੌਜ ਵਿੱਚ ਸਨ। ਮਹਾਰਾਜਾ ਰਣਜੀਤ ਸਿੰਘ ਤੋਂ ਜਿਹੜੇ hari singh nalwa ਨੇ ਉਹ 11 ਸਾਲ ਛੋਟੇ ਨੇ। ਜਦੋਂ ਇਹਨਾਂ ਦੀ ਉਮਰ 7 ਕੁ ਸਾਲ ਦੀ ਸੀ ਤਾਂ ਇਹਨਾਂ ਦੇ ਪਿਤਾ ਦਾ ਦੇਹਾਂਤ ਹੋ ਜਾਂਦਾ ਤੇ ਇਹਨਾਂ ਦੇ ਮਾਤਾ ਜੀ ਇਹਨਾਂ ਨੂੰ ਲੈ ਕੇ ਇਹਨਾਂ ਦੇ ਨਾਨਕੇ ਪਿੰਡ ਚਲੇ ਜਾਂਦੇ ਨੇ। ਅੱਗੇ ਦਾ ਜਿਹੜਾ ਇਹਨਾਂ ਦਾ ਪਾਲਣ ਪੋਸ਼ਣ ਹੈ ਉਹਨਾਂ ਦੇ ਨਾਨਕੇ ਪਿੰਡ ਹੁੰਦਾ। ਉੱਥੇ ਇਹਨਾਂ ਨੂੰ ਘੋੜਸਵਾਰੀ ਸਿਖਾਈ ਜਾਂਦੀ ਹੈ, ਤਲਵਾਰਬਾਜ਼ੀ ਸਿਖਾਈ ਜਾਂਦੀ ਹੈ। ਉਹ ਜਿਹੜੇ ਖਾਨਦਾਨੀ ਗੁਣ ਸੀ ਉਹ ਤਾਂ ਵਿੱਚ ਹੈਗੇ ਹੀ ਸੀ। ਤੇ ਜਦੋਂ ਇਹ 14 ਕੁ ਸਾਲ ਦੇ ਹੁੰਦੇ ਨੇ, ਇਹ ਜਾਂਦੇ ਨੇ ਲਾਹੌਰ। ਲਾਹੌਰ ਦੇ ਵਿੱਚ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਦਾ ਹੁੰਦਾ ਸੀ ਬਸੰਤ ਪੰਚਮੀ ਨੂੰ। ਉਸ ਦਰਬਾਰ ਦੇ ਵਿੱਚ ਆ ਕੇ ਨੌਜਵਾਨ ਦੂਰੋਂ ਦੂਰੋਂ ਆ ਕੇ ਆਪਣੇ ਜੌਹਰ ਦਿਖਾਉਂਦੇ ਹੁੰਦੇ ਸੀ, ਘੋੜਸਵਾਰੀ, ਤਲਵਾਰਬਾਜ਼ੀ, ਤੀਰ ਅੰਦਾਜ਼ੀ, ਜਿਵੇਂ ਦਾ ਜਿਹਦਾ ਹੁੰਦਾ ਸੀ ਸਾਰੇ ਆਪਣੇ ਜੌਹਰ ਦਿਖਾਉਂਦੇ ਸੀ ਉੱਥੇ ਮਹਾਰਾਜ ਨੂੰ। ਤੇ ਜਦੋਂ hari singh nalwa ਨੇ ਉੱਥੇ, ਇਹਨਾਂ ਦੀ 14 ਸਾਲ ਦੀ ਉਮਰ ਸੀ, ਆ ਕੇ ਆਪਣੇ ਤਲਵਾਰਬਾਜ਼ੀ ਦੇ ਜੌਹਰ ਦਿਖਾਏ ਤਾਂ ਮਹਾਰਾਜਾ ਰਣਜੀਤ ਸਿੰਘ ਦੇਖ ਕੇ ਬੜੇ ਖੁਸ਼ ਹੋਏ ਤੇ ਆਪਣੇ ਨਾਲਦਿਆਂ ਨੂੰ ਕਹਿੰਦੇ ਨੇ ਵੀ ਪਤਾ ਕਰੋ ਇਹ ਮੁੰਡਾ ਕੌਣ ਹੈ।
ਉਹ ਕਹਿੰਦੇ ਜੀ ਇਹ ਗੁਰਦਿਆਲ ਸਿੰਘ ਦਾ ਮੁੰਡਾ ਜਿਹੜਾ ਸਿੱਖ ਫੌਜ ਵਿੱਚ ਸੀ, ਇਹਨਾਂ ਦੇ ਦਾਦਾ ਜੀ ਵੀ ਸਿੱਖ ਫੌਜ ਦੇ ਵਿੱਚ ਰਹੇ ਨੇ। ਤਾਂ ਉਹ ਬੜੇ ਖੁਸ਼ ਹੁੰਦੇ ਨੇ, ਜਾ ਕੇ ਉਹਨਾਂ ਨੂੰ ਉੱਥੇ ਮਿਲਦੇ ਨੇ, ਆਪਣੇ ਗਲੇ 'ਚੋਂ ਕੈਂਠਾ ਲਾਹ ਕੇ ਹਰੀ ਸਿੰਘ ਦੇ ਗਲ ਦੇ ਵਿੱਚ ਪਾ ਦਿੰਦੇ ਨੇ ਅਤੇ ਉਹਨਾਂ ਨੂੰ ਪੁੱਛਦੇ ਨੇ ਵੀ ਤੂੰ ਮੇਰੀ ਫੌਜ ਦੇ ਵਿੱਚ ਆਏਂਗਾ? ਤਾਂ ਉਹ ਹਾਮੀ ਭਰ ਦਿੰਦੇ ਨੇ ਵੀ ਹਾਂਜੀ। ਅਤੇ ਉੱਥੋਂ ਹਰੀ ਸਿੰਘ ਨਲੂਏ ਦਾ ਜਿਹੜਾ ਸਫ਼ਰ ਸ਼ੁਰੂ ਹੁੰਦਾ ਹੈ। ਹਰੀ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਅੰਗ ਰਕਸ਼ਕ ਬਣ ਕੇ ਲਾਹੌਰ ਚਲੇ ਜਾਂਦੇ ਨੇ। ਕੁਝ ਦਿਨ ਬਾਅਦ ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਖੇਡਣ ਜਾਂਦੇ ਨੇ ਜੰਗਲ ਦੇ ਵਿੱਚ। hari singh naluaa ਵੀ ਨਾਲ ਹੁੰਦਾ ਅਤੇ ਹੋਰ ਵੀ ਸਿੰਘ ਨਾਲ ਹੁੰਦੇ ਨੇ। ਉੱਥੇ ਅਚਾਨਕ ਇੱਕ ਆਦਮਖੋਰ ਜਿਹੜਾ ਸ਼ੇਰ ਹੈ, ਉਹ ਮਹਾਰਾਜਾ ਰਣਜੀਤ ਸਿੰਘ 'ਤੇ ਹਮਲਾ ਕਰ ਦਿੰਦਾ। ਜਦੋਂ ਹਮਲਾ ਕਰਦਾ ਤੇ ਨਾਲ ਹੁੰਦੇ ਨੇ ਹਰੀ ਸਿੰਘ। ਹਰੀ ਸਿੰਘ ਛਾਲ ਮਾਰ ਕੇ ਸ਼ੇਰ ਦਾ ਜਬਾੜਾ ਫੜ ਲੈਂਦੇ ਨੇ ਅਤੇ ਇਹਨਾਂ ਦੀ ਇੰਨੀ ਤਾਕਤ ਸੀ ਇਹਨਾਂ 'ਚ ਵੀ ਸ਼ੇਰ ਦਾ ਜਬਾੜਾ ਪਾੜ ਦਿੰਦੇ ਨੇ। ਜਦੋਂ ਅੱਧ ਮਰਿਆ ਜਿਹਾ ਸ਼ੇਰ ਦੁਬਾਰਾ ਹਮਲਾ ਕਰਦਾ ਤਾਂ ਆਪਣੇ ਸ੍ਰੀ ਸਾਹਿਬ ਨਾਲ ਉਹਨੂੰ ਸ਼ੇਰ ਨੂੰ ਮਾਰ ਦਿੰਦੇ ਨੇ। ਉਹ ਜਿਹੜੀ ਘਟਨਾ ਵਾਪਰਦੀ ਹੈ ਕੁਛ ਸਕਿੰਟਾਂ ਦੇ ਵਿੱਚ, ਹੁਣ ਤੁਸੀਂ ਸੋਚ ਕੇ ਦੇਖੋ, ਜਿਹੜੇ ਸ਼ੇਰ ਹੈ ਉਹਦਾ ਜਬਾੜਾ ਇੰਨਾ ਮਜ਼ਬੂਤ ਹੁੰਦਾ ਵੀ ਹਾਥੀ ਵਰਗੇ ਜਾਨਵਰ ਨੂੰ, ਜਿਹੜਾ ਐਡਾ ਵੱਡਾ ਜਾਨਵਰ ਹੁੰਦਾ, ਆਪਣੇ ਜਬਾੜੇ ਦੀ ਪਕੜ ਨਾਲ ਫੜ ਕੇ ਉਹਨੂੰ ਵੀ ਮਾਰ ਦਿੰਦਾ, ਉਹਨੂੰ ਸਿੱਟ ਦਿੰਦਾ। ਅਤੇ ਆਪਣੀ ਤੋਂ ਦੁੱਗਣੀ ਵਜਨ ਦੇ ਜਿਹੜਾ ਜਾਨਵਰ ਹੁੰਦਾ, ਉਹਨੂੰ ਆਪਣੇ ਜਬਾੜੇ ਦੀ ਪਕੜ ਨਾਲ ਫੜ ਕੇ ਖਿੱਚ ਕੇ ਲੈ ਜਾਂਦਾ। ਸੋਚੋ ਕਿੱਡਾ ਤਕੜਾ ਜਾਨਵਰ ਹੈ, ਪਰ ਹਰੀ ਸਿੰਘ ਨਲੂਏ ਨੇ ਸਿਰਫ 15 ਸਾਲ ਦੀ ਉਮਰ ਦੇ ਵਿੱਚ ਹੀ ਉਹਦਾ ਜਬਾੜਾ ਪਾੜਤਾ। ਉਦੋਂ ਮਹਾਰਾਜਾ ਰਣਜੀਤ ਸਿੰਘ ਆਪਣੇ ਘੋੜੇ ਤੋਂ ਉਤਰ ਕੇ ਆਉਂਦੇ ਨੇ ਅਤੇ ਉਹਨੂੰ ਆ ਕੇ ਜੱਫੀ ਪਾ ਲੈਂਦੇ ਨੇ। ਕਹਿੰਦੇ ਪੁਰਾਣੇ ਸਮੇਂ ਦੇ ਵਿੱਚ ਇੱਕ, ਹੁਣ ਮੈਂ ਦੱਸ ਦਿਆਂ ਵੀ ਇਹਦਾ ਨਾਮ ਨਲੂਆ ਕਿਵੇਂ ਪਿਆ। ਪੁਰਾਣੇ ਜ਼ਮਾਨੇ ਦੇ ਵਿੱਚ ਕੋਈ ਰਾਜਾ ਸੀ, ਰਾਜਾ ਨਲ। ਉਹ ਬਹੁਤ ਤਾਕਤਵਰ ਸੀ। ਉਹ ਕਹਿੰਦੇ ਸ਼ੇਰ ਆਉਂਦਾ ਸੀ ਤਾਂ ਉਹਦੇ ਸਾਹਮਣੇ ਬੇਖੌਫ ਖੜ੍ਹਾ ਹੋ ਜਾਂਦਾ ਸੀ ਅਤੇ ਉਹਦਾ ਸ਼ਿਕਾਰ ਕਰ ਦਿੰਦਾ ਸੀ। ਅਤੇ ਮਹਾਰਾਜਾ ਰਣਜੀਤ ਸਿੰਘ ਨੂੰ ਜੱਫੀ ਪਾ ਕੇ ਕਹਿੰਦੇ ਵੀ ਅਸੀਂ ਰਾਜਾ ਨਲ ਤਾਂ ਨਹੀਂ ਵੇਖਿਆ, ਪਰ ਤੂੰ ਹੀ ਸਾਡਾ ਰਾਜਾ ਨਲ ਹੈ। ਉੱਦਣ ਤੋਂ ਹਰੀ ਸਿੰਘ ਦੇ ਨਾਲ ਨਲੂਆ ਜੁੜ ਜਾਂਦਾ, hari singh nalwa। ਉੱਥੋਂ ਇਹਨਾਂ ਦਾ ਨਾਮ ਪੈ ਜਾਂਦਾ hari singh nalwa। hari singh naluaa ਨੂੰ ਆਪਣੀ ਜਿਹੜੀ ਸ਼ੇਰਦਿਲ ਰੈਜੀਮੈਂਟ ਹੁੰਦੀ ਹੈ, ਉਹਦਾ ਕਮਾਂਡਰ ਬਣਾ ਦਿੰਦੇ ਨੇ। ਇਹਨਾਂ ਨੂੰ 700 ਦੀ ਫੌਜ ਦੇ ਦਿੱਤੀ ਜਾਂਦੀ ਹੈ। ਉੱਥੋਂ ਜਿਹੜਾ ਇਹਨਾਂ ਦਾ ਜੰਗਾਂ ਦਾ ਸਫ਼ਰ ਜਿਹੜਾ ਸ਼ੁਰੂ ਹੋ ਜਾਂਦਾ। ਇਹ 16 ਸਾਲ ਦੀ ਉਮਰ ਦੇ ਵਿੱਚ ਕਸੂਰ ਫਤਿਹ ਕਰਦੇ ਨੇ। ਕਸੂਰ ਨੂੰ ਫਤਿਹ ਕਰਨ ਤੋਂ ਬਾਅਦ ਸਿੱਖ ਰਾਜ ਦੇ ਵਿੱਚ ਮਿਲਾਉਂਦੇ ਨੇ। ਉਦੋਂ ਬਾਅਦ ਅੱਗੇ ਗੱਲ ਕਰੀਏ ਫਿਰ ਇਹ ਜੰਗਾਂ ਦਾ ਜਿਹੜਾ ਸਫ਼ਰ ਇਹਨਾਂ ਦਾ ਰੁਕਦਾ ਨਹੀਂ। ਕਸੂਰ, ਪੇਸ਼ਾਵਰ, ਅਟਕ, ਕਸ਼ਮੀਰ, ਇਹਨਾਂ ਸਾਰਿਆਂ ਨੂੰ ਜਮਰੌਦ ਸਿੱਖ ਰਾਜ ਦੇ ਵਿੱਚ ਸ਼ਾਮਲ ਕਰਦੇ ਜਾਂਦੇ ਨੇ। ਕਸ਼ਮੀਰ ਨੂੰ ਫਤਿਹ ਕਰਨ ਤੋਂ ਬਾਅਦ ਇਹ ਉੱਥੋਂ ਦੇ ਗਵਰਨਰ ਬਣਾ ਦਿੱਤੇ ਜਾਂਦੇ ਨੇ। 2 ਸਾਲ ਇਹ ਕਸ਼ਮੀਰ ਦੇ ਗਵਰਨਰ ਵੀ ਰਹਿੰਦੇ ਨੇ।
ਜਦੋਂ ਇਹ ਕਸ਼ਮੀਰ ਦੇ ਗਵਰਨਰ ਹੁੰਦੇ ਨੇ, ਇਹ ਉੱਥੇ ਮੁਗਲ ਰਾਜ ਪਹਿਲਾਂ ਕੀ ਕਰਦੇ ਸੀ ਵੀ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਦਿੱਤਾ ਜਾਂਦਾ ਸੀ। ਇਹਨਾਂ ਨੇ ਉੱਥੇ ਐਲਾਨ ਕੀਤਾ ਵੀ ਜਿਹੜਾ ਆਪਣੇ ਧਰਮ ਦੇ ਵਿੱਚ ਵਾਪਸ ਆਉਣਾ ਚਾਹੁੰਦਾ ਤਾਂ ਆ ਸਕਦਾ, ਮੈਂ ਕਿਸੇ ਨੂੰ ਨਹੀਂ ਕਹਾਂਗਾ ਵੀ ਤੁਸੀਂ ਸਿੱਖ ਬਣੋ, ਪਰ ਜੇ ਕੋਈ ਆਪਣੇ ਧਰਮ ਦੇ ਵਿੱਚ ਵਾਪਸ ਆਉਣਾ ਚਾਹੁੰਦਾ ਤਾਂ ਆ ਸਕਦਾ। ਤਾਂ ਕਹਿੰਦੇ ਨੇ ਵੀ 2 ਕੁ ਮਹੀਨੇ ਦੇ ਅੰਦਰ ਅੰਦਰ 40,000 ਮੁਸਲਮਾਨ ਜਿਹੜੇ ਪਹਿਲਾਂ ਹਿੰਦੂ ਸੀ, ਫਿਰ ਹਿੰਦੂ ਧਰਮ ਦੇ ਵਿੱਚ ਵਾਪਸ ਆ ਗਏ। ਇੱਕ ਇਹਨਾਂ ਨੇ ਕੀਤਾ ਉੱਥੇ ਵੀ ਜਿਹੜੀ ਗਾਂ ਸੀ, ਗਾਂ ਨੂੰ ਮਾਰਨ ਤੇ ਰੋਕ ਲਾ ਦਿੱਤੀ ਤੇ ਆਪ ਵੀ ਗਊਆਂ ਦਾਨ ਕਰਦੇ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਨੂੰ ਕਿਹਾ ਵੀ ਤੂੰ ਆਪਣੇ ਨਾਮ ਦਾ ਸਿੱਕਾ ਚਲਾ। ਇਹਨਾਂ ਨੇ ਫਿਰ ਉੱਥੇ ਆਪਣੇ ਨਾਮ ਦਾ ਸਿੱਕਾ ਵੀ ਚਲਾਇਆ, ਜਿਹਦੇ ਉੱਤੇ ਇੱਕ ਪਾਸੇ ਲਿਖਿਆ ਹੋਇਆ ਸੀ ਸ਼੍ਰੀ ਅਕਾਲ ਸਹਾਇ ਤੇ ਦੂਜੇ ਪਾਸੇ ਹਰੀ। ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੌ ਨਿਹਾਲ ਸਿੰਘ ਤੋਂ ਇਲਾਵਾ ਸਿਰਫ ਹਰੀ ਸਿੰਘ ਨਲੂਏ ਦਾ ਹੀ ਸਿੱਕਾ ਚੱਲਿਆ, ਹੋਰ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਨੂੰ ਇਹ ਆਗਿਆ ਨਹੀਂ ਦਿੱਤੀ। ਉਦੋਂ ਬਾਅਦ ਫਿਰ ਇਹਨਾਂ ਨੇ ਅੱਗੇ ਵੀ ਇਹਨਾਂ ਦਾ ਜਿਹੜਾ ਜੰਗਾਂ ਦਾ ਸਫ਼ਰ ਸ਼ੁਰੂ ਹੁੰਦਾ, ਉੱਥੋਂ ਬਾਅਦ ਇਹ ਅੱਗੇ ਚੱਲਦੇ ਨੇ। ਇਹਨਾਂ ਦੇ ਜਿਹੜਾ ਹੁਣ ਆਪਾਂ ਜੇ ਗੱਲ ਕਰੀਏ, ਸਿਰਫ ਇਕੱਲੇ ਲੜਨ ਵਿੱਚ ਨਹੀਂ, ਦਿਮਾਗ ਦੇ ਵੀ ਤੇਜ਼ ਸੀ। ਇਹਨਾਂ ਨੇ ਪਲੈਨਿੰਗ ਬਣਾਈ ਵੀ ਜਿੰਨੇ ਵੀ ਰਾਜਿਆਂ ਨੇ ਹਮਲਾ ਕੀਤਾ, ਉੱਧਰ ਦੇ ਪਠਾਨਾਂ ਨੇ ਹਮਲਾ ਕੀਤਾ, ਅਫਗਾਨੀਆਂ ਨੇ, ਨਾਦਰ ਸ਼ਾਹ, ਅਬਦਾਲੀ ਵਗੈਰਾ ਨੇ, ਉਹ ਜਮਰੌਦ ਇੱਕ ਅਫਗਾਨਿਸਤਾਨ ਦਾ ਇਲਾਕਾ ਹੈ, ਉੱਥੇ ਹੈ ਦਰਾ ਖੈਬਰ ਦਾ ਇਲਾਕਾ ਜਮਰੌਦ ਦੇ ਵਿੱਚ, ਉਹਦੇ ਵਿੱਚੋਂ ਹੋ ਕੇ ਆਏ, ਭਾਰਤ ਨੂੰ ਲੁੱਟ ਕੇ ਤੇ ਵਾਪਸ ਚਲੇ ਜਾਂਦੇ ਸੀ। ਇਹਨਾਂ ਨੇ ਕਿਹਾ ਵੀ ਇਹਨਾਂ ਨੂੰ ਨੱਥ ਪਾਉਣ ਲਈ ਪਹਿਲਾਂ ਜਮਰੌਦ ਨੂੰ ਫਤਿਹ ਕਰੀਏ। ਇਹਨਾਂ ਨੇ ਫਿਰ ਜਮਰੌਦ 'ਤੇ ਹਮਲਾ ਕੀਤਾ ਤੇ ਉੱਥੇ ਜਮਰੌਦ ਨੂੰ ਇਹਨਾਂ ਨੇ ਫਤਿਹ ਕੀਤਾ। ਉੱਥੇ ਇਹਨਾਂ ਦੇ ਇੱਕ ਉੱਚੇ ਤੇ ਸੁੱਚੇ ਕਿਰਦਾਰ ਦੀ ਆਪਾਂ ਗੱਲ ਕਰੀਏ, ਉੱਥੇ ਇੱਕ ਪਠਾਣ ਸੀ ਜਿਹੜਾ ਬਹੁਤ ਤਾਕਤਵਰ ਸੀ, ਆਪਾਂ ਕਹਿ ਲਈਏ ਵੀ ਦਲੇਰ ਸੀ, ਗੁਲਫਾਮ। ਗੁਲਫਾਮ ਆਪਣੀ ਘਰਵਾਲੀ ਨੂੰ ਜਾ ਕੇ ਕਹਿੰਦਾ ਵੀ ਆਪਾਂ ਇੱਥੋਂ ਚੱਲੀਏ। ਉਹ ਕਹਿੰਦੀ ਵੀ ਕਿਉਂ? ਕਹਿੰਦਾ ਤੂੰ ਛੇਤੀ ਛੇਤੀ ਆਪਣਾ ਸਮਾਨ ਪੈਕ ਕਰ, ਆਪਾਂ ਇਲਾਕਾ ਛੱਡ ਦੇਣਾ। ਉਹ ਕਹਿੰਦੀ ਵੀ ਕਿਉਂ ਛੱਡ ਦੇਣਾ? ਕਹਿੰਦਾ hari singh naluaa ਆ ਗਿਆ। ਕਹਿੰਦੀ ਵੀ ਉਹ ਕੀ ਹੈ, ਤੂੰ ਐਡਾ ਬਹਾਦਰ, ਤੂੰ ਇੱਕ ਹਰੀ ਸਿੰਘ ਨਲੂਏ ਦੇ। ਕਹਿੰਦਾ ਵੀ ਸਿੱਖ ਹੈ ਤੇ ਜਰਨੈਲ ਹੈ ਸਿੱਖਾਂ ਦਾ, ਉਹ ਬਹੁਤ ਤਾਕਤਵਰ ਹੈ, ਉਹਨੇ ਨਹੀਂ ਛੱਡਣਾ ਮੈਨੂੰ। ਕਹਿੰਦੀ ਤੂੰ ਉਹ ਤੋਂ ਡਰ ਗਿਆ? ਤੂੰ ਤਾਂ ਮੇਰਾ ਜਦੋਂ ਤੇਰੇ ਨਾਲ ਵਿਆਹ ਹੋਇਆ ਸੀ ਤੇ ਮੈਨੂੰ ਤਾਂ ਲੋਕ ਕਹਿੰਦੇ ਸੀ ਵੀ ਤੂੰ ਐਡੇ ਤਾਕਤਵਰ ਬੰਦੇ ਨਾਲ ਤੇਰਾ ਵਿਆਹ ਹੋਣ ਲੱਗਿਆ, ਜਿਹਨੂੰ ਦੇਖ ਕੇ ਪਹਾੜ ਰਸਤਾ ਛੱਡ ਦਿੰਦੇ ਨੇ, ਜਦੋਂ ਆਪਣੀ ਮਿਆਨ ਚੋਂ ਤਲਵਾਰ ਕੱਢਦਾ ਤਾਂ ਦੁਸ਼ਮਣ ਭੱਜ ਜਾਂਦੇ ਨੇ, ਤੇ ਤੂੰ ਉਹ ਤੋਂ ਡਰ ਗਿਆ। ਉਹ ਕਹਿੰਦਾ ਜਦੋਂ ਉਹ ਚੱਲਦਾ ਤਾਂ ਪਹਾੜਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ, ਇਲਾਕਿਆਂ ਦੇ ਇਲਾਕੇ ਖਾਲੀ ਹੋ ਜਾਂਦੇ ਨੇ, ਤੇ ਕਿਉਂ ਤੂੰ ਮੈਨੂੰ ਮਰਿਆ ਹੋਇਆ ਦੇਖਣਾ ਚਾਹੁੰਦੀ ਹੈ? ਚਲੋ ਉੱਥੋਂ ਉਹ ਚਲੇ ਜਾਂਦੇ ਨੇ।
ਉੱਥੇ ਕੀ ਹੁੰਦਾ, ਉਹਦੇ ਦਿਮਾਗ ਦੇ ਵਿੱਚ, ਉਹ ਜਿਹੜੀ ਔਰਤ ਸੀ ਉਹਦਾ ਨਾਮ ਸੀ ਬਾਨੋ, ਉਹਦੇ ਦਿਮਾਗ ਦੇ ਵਿੱਚ ਇੱਕ ਗੱਲ ਰਹਿ ਜਾਂਦੀ ਹੈ ਵੀ ਮੇਰਾ ਐਡਾ ਬਹਾਦਰ ਪਤੀ ਜਿਹੜਾ ਹਰੀ ਸਿੰਘ ਨਲੂਏ ਤੋਂ ਡਰ ਗਿਆ, ਮੈਂ ਇਹਦਾ ਕੁਛ ਨਾ ਕੁਛ ਕਰਾਂ, ਵੀ ਕਿਉਂ ਨਾ ਮੈਂ ਇਹਨੂੰ ਬਦਨਾਮ ਹੀ ਕਰਾਂ। ਉਹ ਜਿੱਥੇ ਕਿਤੇ ਟੈਂਟ ਲੱਗੇ ਹੋਏ ਸੀ, ਤੰਬੂ ਲੱਗੇ ਹੁੰਦੇ ਨੇ, ਜਿੱਥੇ ਸਿੱਖ ਫੌਜ ਰੁਕੀ ਹੁੰਦੀ ਹੈ, ਉਹ ਉੱਥੇ ਚਲਾ ਜਾਂਦਾ, ਸੌਰੀ ਔਰਤ ਚਲੀ ਜਾਂਦੀ ਹੈ। ਤੇ ਉਹ ਜਾ ਕੇ ਜਦੋਂ ਸਿੱਖ ਦੱਸਦੇ ਨੇ ਹਰੀ ਸਿੰਘ ਨਲੂਏ ਨੂੰ ਵੀ ਤੁਹਾਨੂੰ ਇੱਕ ਪਠਾਣ ਬੀਬੀ ਮਿਲਣਾ ਚਾਹੁੰਦੀ ਹੈ, ਉਹ ਕਹਿੰਦੇ ਨੇ ਭੇਜੋ। ਉਹ ਜਦੋਂ ਅੰਦਰ ਜਾ ਕੇ ਦੇਖਦੀ ਹੈ ਵੀ ਐਡਾ ਸਰੀਰ ਤੇ ਸਰੂਪ ਮਹਾਰਾਜ ਦਾ ਪੂਰਾ ਖਾਲਸੇ ਦਾ ਸਜਿਆ ਹੋਇਆ, ਤੇ ਉਹ ਇੱਕ ਵਾਰ ਤਾਂ ਡਰ ਜਾਂਦੀ ਹੈ, ਅੱਖਾਂ 'ਚ ਰੋਹ ਵੀ ਹਰੀ ਸਿੰਘ ਨਲੂਏ ਦੇ ਇੰਨਾ ਸੀ। ਫਿਰ ਉਹ ਆਪਣੇ ਆਪ ਨੂੰ ਸੰਭਾਲ ਕੇ ਕਹਿੰਦੀ ਹੈ ਵੀ ਮੈਂ ਤੁਹਾਡਾ ਬਹੁਤ ਨਾਮ ਸੁਣਿਆ ਤੇ ਮੈਨੂੰ ਤੁਹਾਡੇ ਵਰਗਾ ਪੁੱਤ ਚਾਹੀਦਾ, ਮੇਰੇ ਨਾਲ ਨਿਕਾਹ ਕਰ ਲਓ। ਉਹ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ ਨੇ, ਕਹਿੰਦੇ ਬੀਬੀ ਮੇਰਾ ਵਿਆਹ ਹੋ ਚੁੱਕਿਆ, ਤੁਸੀਂ ਮੈਨੂੰ ਮਾਫ ਕਰੋ ਤੇ ਤੁਸੀਂ ਇੱਥੋਂ ਜਾਓ। ਕਹਿੰਦੀ ਨਹੀਂ, ਚਾਹੇ ਤੁਹਾਡਾ ਵਿਆਹ ਹੋ ਚੁੱਕਿਆ, ਮੈਨੂੰ ਕੋਈ ਦਿੱਕਤ ਨਹੀਂ, ਤੁਸੀਂ ਮੇਰੇ ਨਾਲ ਨਿਕਾਹ ਕਰ ਲਓ, ਮੈਨੂੰ ਤੁਹਾਡੇ ਵਰਗਾ ਪੁੱਤ ਚਾਹੀਦਾ। ਉਹ ਗੁੱਸੇ 'ਚ ਆ ਕੇ ਉਹਨੂੰ ਉੱਥੋਂ ਭੇਜ ਦਿੰਦੇ ਨੇ ਵੀ ਤੂੰ ਇੱਥੋਂ ਜਾ। ਹੁੰਦਾ ਕੀ ਹੈ, ਉਹ ਜਾਂਦੀ ਜਾਂਦੀ ਕਹਿੰਦੀ ਹੈ ਲੈ ਮੈਂ ਤਾਂ ਸੁਣਿਆ ਸੀ ਇੱਥੋਂ ਕੋਈ ਖਾਲੀ ਨਹੀਂ ਜਾਂਦਾ, ਵੱਡੇ ਸਿੱਖ। ਉਹ ਜਿਹੜੀ ਗੱਲ ਹੈ ਉਹ ਹਰੀ ਸਿੰਘ ਨਲੂਏ ਦੇ ਖਲਬਲੀ ਮਚਾ ਦਿੰਦੀ ਹੈ ਅੰਦਰ। ਉਹ ਆਪਣੇ ਸਿਪਾਹੀਆਂ ਨੂੰ ਭੇਜ ਕੇ ਉਹਨੂੰ ਫੇਰ ਸਿੱਖਾਂ ਨੂੰ ਭੇਜ ਕੇ ਵਾਪਸ ਬੁਲਾਉਂਦੇ ਨੇ। ਤੇ ਜਦੋਂ ਉਹ ਤੰਬੂ ਦੇ ਅੰਦਰ ਆਉਂਦੀ ਹੈ ਤਾਂ hari singh naluaa ਜਾ ਕੇ ਉਹਨਾਂ ਦੇ ਕੋਲ ਬਹਿ ਜਾਂਦੇ ਨੇ, ਉਹਨਾਂ ਦੇ ਪੈਰਾਂ ਕੋਲ। ਕਹਿੰਦੇ ਵੀ ਤੈਨੂੰ ਮੇਰੇ ਵਰਗਾ ਪੁੱਤ ਚਾਹੀਦਾ ਸੀ, ਅੱਜ ਤੋਂ ਮੈਂ ਤੇਰਾ ਪੁੱਤ ਹਾਂ ਤੇ ਤੂੰ ਮੇਰੀ ਮਾਂ ਹੈ। ਇਹ ਸੁਣ ਕੇ ਉਹ ਬਾਨੋ 20 ਸਾਲ ਦੀ ਬਹੁਤ ਖੂਬਸੂਰਤ ਔਰਤ ਸੀ। ਤੁਸੀਂ ਦੇਖੋ ਵੀ ਕਿਰਦਾਰ ਕਿੰਨਾ ਉੱਚਾ ਸੀ, ਤੇ ਉਹਦੇ ਅੱਖਾਂ 'ਚ ਪਾਣੀ ਆ ਜਾਂਦਾ ਹੈ। ਤੇ ਕਹਿੰਦੇ ਨੇ ਵੀ ਜਿੰਨਾ ਚਿਰ hari singh nalwa ਜਿਉਂਦੇ ਰਹੇ, ਉਹਨੂੰ ਆਪਣੀ ਮਾਂ ਬਣਾ ਕੇ ਰੱਖਿਆ ਤੇ ਉਹਨੇ ਆਪਣਾ ਪੁੱਤ ਬਣਾ ਕੇ ਰੱਖਿਆ। ਇਹ ਕਿਰਦਾਰ ਦੀ ਗੱਲ ਸੀ ਵੀ ਕਿਰਦਾਰ ਵੀ ਉਹਨਾਂ ਦਾ ਇੰਨਾ ਉੱਚਾ ਸੀ, ਤੇ ਉਹਨਾਂ ਦੀ ਸੋਚ ਤੇ ਕਿੰਨੇ ਰੱਜੇ ਪੁੱਜੇ ਦਿਲ ਦੇ ਮਾਲਕ ਸੀ। ਅੱਗੇ ਗੱਲ ਕਰੀਏ ਆਪਾਂ, ਉਹਨਾਂ ਨੂੰ ਜਦੋਂ ਉਹ ਜਿੱਤ ਕੇ ਜਾਂਦੇ ਸੀ ਜੰਗਾਂ, ਤਾਂ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਜੰਗੀਰਾਂ ਦੇ ਦਿੰਦੇ ਸੀ ਤੇ ਹੀਰੇ ਜਵਾਹਰਾਤ ਬਹੁਤ ਵੱਡੀ ਮਾਤਰਾ ਦੇ ਵਿੱਚ ਦੇ ਦਿੰਦੇ ਸੀ। hari singh naluaa ਜੀ ਕੀ ਕਰਦੇ ਸੀ, ਬਹੁਤ ਵੱਡਾ ਉਹ ਪੈਸੇ ਦਾ ਹਿੱਸਾ ਗੁਰੂ ਘਰਾਂ ਦੇ ਵਿੱਚ ਸੇਵਾ ਕਰਵਾਉਂਦੇ ਸੀ। ਪੰਜਾ ਸਾਹਿਬ ਉਹਨਾਂ ਨੇ ਸੇਵਾ ਕਰਵਾਈ, ਤਰਨ ਤਾਰਨ ਸਾਹਿਬ ਤੇ ਅਕਾਲ ਤਖਤ ਸਾਹਿਬ ਗੁੰਬਦ ਦੀ ਸੇਵਾ ਕਰਵਾਈ hari singh naluaa ਜੀ ਨੇ। ਤੇ ਉੱਥੋਂ ਵੀ ਜਿਹੜਾ ਪੈਸਾ ਬਚਦਾ ਸੀ ਫਿਰ ਉਹ ਆਪਣੀ ਫੌਜ 'ਤੇ ਖਰਚ ਕਰਦੇ ਸੀ, ਉਹ ਲੋੜਵੰਦਾਂ ਨੂੰ ਤੇ ਉਹਨਾਂ ਦੀ ਖਾਦ ਖੁਰਾਕ ਦੇ ਉੱਤੇ। ਕਹਿੰਦੇ ਨੇ ਵੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਟੋਟਲ ਫੌਜ ਸੀ, ਉਹਦੇ ਵਿੱਚੋਂ ਜਿਹੜੀ hari singh naluaa ਦੇ ਅੰਡਰ ਫੌਜ ਆਉਂਦੀ ਸੀ ਉਹ ਸਭ ਤੋਂ ਤਕੜੀ ਸੀ। hari singh naluaa ਜੀ ਉਹਨਾਂ ਦੀ ਬਹੁਤ ਧਿਆਨ ਰੱਖਦੇ ਸੀ, ਉਹਨਾਂ ਦਾ ਖਾਦ ਖੁਰਾਕ ਵੀ ਆਪਣੇ ਪੱਲਿਓਂ ਕਰਦੇ ਰਹਿੰਦੇ ਸੀ। ਮਤਲਬ ਕਹਿਣ ਦਾ ਵੀ ਇੰਨੇ ਦਿਲ ਦੇ ਰੱਜੇ ਪੁੱਜੇ ਸੀ ਵੀ ਉਹਨਾਂ ਨੂੰ ਇਸ ਚੀਜ਼ ਦਾ ਕੋਈ ਨਹੀਂ ਸੀ। ਕਹਿੰਦੇ ਸੀ ਵੀ ਇਹ ਗੁਰੂ ਨਾਨਕ ਦਾ ਖਜ਼ਾਨਾ ਹੈ, ਮੇਰੇ ਕੋਲ ਤਾਂ ਸਿਰਫ ਚਾਬੀ ਹੈ, ਮੇਰਾ ਇੱਥੇ ਕੁਛ ਨਹੀਂ ਹੈ।
ਉਹ ਕਹਿੰਦੇ ਤਾਂ ਇਹ ਵੀ ਨੇ ਵੀ hari singh nalwa Maharaja Ranjit Singh ਦੇ ਰਾਜ ਦੇ ਵਿੱਚ ਸਭ ਤੋਂ ਅਮੀਰ ਸੀ। ਬਹੁਤ ਜਾਇਦਾਦਾਂ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਦਿੱਤੀਆਂ ਹੋਈਆਂ ਸੀ। ਉਹਨਾਂ ਨੇ ਅਫਗਾਨਾਂ ਦੇ ਖਿਲਾਫ 20 ਜੰਗਾਂ ਲੜੀਆਂ ਤੇ 20 ਦੀਆਂ 20 ਜੰਗਾਂ ਦੇ ਵਿੱਚ ਅਫਗਾਨੀਆਂ ਨੂੰ ਬੁਰੀ ਤਰ੍ਹਾਂ ਹਰਾਇਆ। ਤੇ ਅੱਗੇ ਗੱਲ ਕਰਦੇ ਚੱਲੀਏ ਉਹਨਾਂ ਦੀ, ਮੁਜ਼ੱਫਰਾਬਾਦ ਦੇ ਵਿੱਚ hari singh nalwa ਨੇ ਆਪਣੇ ਨਾਂ 'ਤੇ ਇੱਕ ਸ਼ਹਿਰ ਵਸਾਇਆ ਜਿਹਦਾ ਨਾਮ ਰੱਖਿਆ ਹਰੀ ਸਿੰਘਪੁਰਾ। ਬਾਅਦ ਵਿੱਚ ਉਹਦਾ ਨਾਮ ਤਰਟ ਸਿੰਘਪੁਰਾ ਰੱਖ ਦਿੱਤਾ ਗਿਆ, ਕਿਉਂਕਿ ਉਹ ਵੈਰੀਆਂ ਦੇ ਵਿੱਚ ਉਹਨਾਂ ਦਾ ਇੰਨਾ ਖੌਫ ਸੀ। ਤਰਟ ਦਾ ਮਤਲਬ ਹੈ ਆਸਮਾਨੀ ਬਿਜਲੀ, ਵੀ ਉਹ ਕਹਿੰਦੇ ਇਹ ਪਤਾ ਨਹੀਂ ਕਿੱਥੋਂ ਇੱਕਦਮ ਬਿਜਲੀ ਵਾਂਗੂ ਪੈਦਾ ਹੁੰਦਾ ਅਤੇ ਤਹਿਸ ਨਹਿਸ ਕਰ ਦਿੰਦਾ। ਉਹ ਆਪਾਂ ਜੇ ਗੱਲ ਕਰੀਏ ਸਿਰਫ ਆਪਣੀ ਇੰਡੀਆ ਦੀ ਨਹੀਂ, ਇੰਗਲੈਂਡ ਦਾ ਇੱਕ ਅਖਬਾਰ ਸੀ ਟਿਟਬਿਟਸ ਦੇ ਨਾਮ 'ਤੇ, ਜਿਹਨੇ ਇੱਕ ਸਰਵੇ ਕੀਤਾ ਵੀ ਦੁਨੀਆ ਦਾ ਮਹਾਨ ਜਰਨੈਲ ਕਿਹੜਾ। ਉਹਦੇ ਵਿੱਚ ਉਹਨੇ ਨੈਪੋਲੀਅਨ ਨੂੰ ਰੱਖਿਆ, ਚੰਗੇਜ਼ ਖਾਨ ਨੂੰ ਰੱਖਿਆ, ਲਿੰਕਨ ਨੂੰ ਰੱਖਿਆ ਅਤੇ hari singh nalwa ਜੀ ਨੂੰ। ਉਹ ਇਹ ਸਿੱਟੇ 'ਤੇ ਪਹੁੰਚਿਆ ਜਦੋਂ ਉਹਨੇ ਸਾਰਾ ਸਰਵੇ ਕੀਤਾ ਵੀ ਦੁਨੀਆ ਦਾ ਜਿਹੜਾ ਸਭ ਤੋਂ ਮਹਾਨ ਜਰਨੈਲ ਆ ਉਹ hari singh nalwa। ਉਹਨੇ ਕਾਰਨ ਵੀ ਦੱਸਿਆ ਵੀ ਦਰਾ ਖੈਬਰ ਦਾ ਜਿਹੜਾ ਇਲਾਕਾ ਹੈ, ਇੱਥੇ ਚੰਗੇ ਚੰਗੇ ਜਿਹੜੇ ਜਰਨੈਲ ਨੇ ਆ ਕੇ ਗੋਡੇ ਟੇਕ ਦਿੰਦੇ ਨੇ, ਪਰ ਇਹ ਪਹਿਲਾ ਜਰਨੈਲ ਹੈ ਜਿਹਨੇ ਦਰਾ ਖੈਬਰ ਦਾ ਇਲਾਕਾ 'ਤੇ ਕਬਜ਼ਾ ਕੀਤਾ, ਅਫਗਾਨੀਆਂ ਨੂੰ ਹਰਾਇਆ। ਉਸ ਇਲਾਕੇ 'ਤੇ ਕਦੇ ਕੋਈ ਜਰਨੈਲ, ਕਦੇ ਕੋਈ ਫੌਜ ਕਬਜ਼ਾ ਨਹੀਂ ਕਰ ਸਕੀ। ਉਹਦੀ ਉਦਾਹਰਨ ਆਪਾਂ ਹੁਣ ਜੇ ਤਾਜ਼ੀ ਲੈ ਲਈਏ ਤਾਂ ਅਮਰੀਕਾ ਨੇ ਪੂਰਾ ਜ਼ੋਰ ਲਾ ਲਿਆ, ਅਖੀਰ ਉਹਨਾਂ ਨੂੰ ਅਫਗਾਨਿਸਤਾਨ ਛੱਡ ਕੇ ਭੱਜਣਾ ਪਿਆ। ਨਾ ਦੇਖੋ ਫੌਜ ਦੀ ਕਮੀ ਸੀ, ਨਾ ਹਥਿਆਰਾਂ ਦੀ ਕਮੀ ਸੀ। ਪਰ hari singh nalwa ਕੋਲ ਜੇ ਆਪਾਂ ਦੇਖੀਏ ਤਾਂ ਜਿਹੜੀ ਫੌਜ ਹੈ ਉਹ ਵੀ ਪਠਾਨਾਂ ਤੋਂ ਘੱਟ ਅਤੇ ਹਥਿਆਰ ਵੀ ਘੱਟ, ਪਰ ਫਿਰ ਵੀ ਇਹਨਾਂ ਨੇ ਜਮਰੌਦ 'ਤੇ ਅਤੇ ਦਰਾ ਖੈਬਰ ਦੇ ਇਲਾਕੇ 'ਤੇ ਕਬਜ਼ਾ ਕਰਕੇ ਪਠਾਨੀਆਂ ਨੂੰ ਨੱਥ ਪਾਈ। ਉਦੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ, ਜਾਈਏ ਆਪਾਂ ਸ਼ਹਾਦਤ ਵੱਲ, ਤਾਂ ਜਦੋਂ ਇਹਨਾਂ ਨੇ ਜਮਰੌਦ ਫਤਿਹ ਕੀਤਾ, ਜਮਰੌਦ ਦੇ ਵਿੱਚ ਇਹਨਾਂ ਨੇ ਇੱਕ ਕਿਲ੍ਹਾ ਬਣਾਇਆ। ਇੱਥੇ ਇਹਨਾਂ ਨੇ ਫਿਰ ਅੱਗੇ ਜਿਹੜੀ ਆਪਣੀ ਪਲੈਨਿੰਗ ਕੀਤੀ ਵੀ ਹੁਣ ਕਾਬਲ ਜਿਹੜੀ ਅਫਗਾਨਿਸਤਾਨ ਦੀ ਰਾਜਧਾਨੀ ਹੈ ਅੱਜ ਕੱਲ੍ਹ, ਵੀ ਕਾਬਲ 'ਤੇ ਜਾ ਕੇ ਦੁਸ਼ਮਣ ਨੂੰ ਨੱਥ ਪਾਈਏ। ਉਸ ਸਮੇਂ ਕੀ ਹੁੰਦਾ ਹੈ ਵੀ ਨਾ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੌ ਨਿਹਾਲ ਸਿੰਘ ਦਾ ਵਿਆਹ ਹੁੰਦਾ ਅਤੇ ਉੱਥੇ ਅੰਗਰੇਜ਼ ਅਫਸਰਾਂ ਨੇ ਆਉਣਾ ਹੁੰਦਾ। ਮਹਾਰਾਜਾ ਰਣਜੀਤ ਸਿੰਘ ਜਿਹੜੀਆਂ ਵੀ ਇਹਨਾਂ ਦੀਆਂ ਫੌਜਾਂ ਬਾਹਰ ਕਿਲ੍ਹਿਆਂ 'ਚ ਲੱਗੀਆਂ ਹੁੰਦੀਆਂ ਨੇ ਉਹਨਾਂ ਨੂੰ ਵਾਪਸ ਬੁਲਾ ਲੈਂਦੇ ਨੇ। ਉੱਥੇ ਅੰਗਰੇਜ਼ ਅਫਸਰਾਂ ਨੇ ਆਉਣਾ ਹੁੰਦਾ ਸ਼ਕਤੀ ਪ੍ਰਦਰਸ਼ਨ ਵਿਖਾਉਣ ਵਾਸਤੇ, ਅਤੇ ਜਮਰੌਦ ਦੇ ਕਿਲ੍ਹੇ ਤੋਂ ਵੀ ਫੌਜ ਵਾਪਸ ਬੁਲਾ ਲਈ ਜਾਂਦੀ ਹੈ।
ਉੱਥੇ ਸਿਰਫ 700 ਸਿੱਖ ਹੁੰਦਾ ਤੇ ਜਿਹੜੀ ਕਮਾਂਡ ਹੁੰਦੀ ਹੈ ਉਹ ਮਹਾਂ ਸਿੰਘ ਦੇ ਕੋਲ ਹੁੰਦੀ ਹੈ। ਤੇ hari singh naluaa Peshawar 'ਚ ਹੁੰਦੇ ਨੇ, ਇਹਨਾਂ ਨੂੰ ਬਹੁਤ ਤੇਜ਼ ਬੁਖਾਰ ਹੁੰਦਾ। ਜਦੋਂ ਇਹ ਫੌਜ ਵਾਪਸ ਬੁਲਾ ਲਈ ਜਾਂਦੀ ਹੈ, ਉੱਥੋਂ ਦੀ ਇੱਕ ਅੰਗਰੇਜ਼ ਅਫਸਰ ਲੰਘਦਾ ਤਾਂ ਉਹ ਦੇਖਦਾ ਵੀ ਕਿਲ੍ਹਾ ਖਾਲੀ ਪਿਆ। ਉਹ ਇਹ ਗੱਲ ਜਾ ਕੇ ਦੱਸਦਾ ਦੋਸਤ ਮੁਹੰਮਦ ਖਾਨ ਨੂੰ। ਦੋਸਤ ਮੁਹੰਮਦ ਖਾਨ ਦੱਸਦਿਆਂ ਵੀ ਦੋਸਤ ਮੁਹੰਮਦ ਖਾਨ ਨੇ ਕਈ ਲੜਾਈਆਂ ਲੜੀਆਂ hari singh naluaa ਦੇ ਖਿਲਾਫ, ਸਾਰੀਆਂ ਦੇ ਵਿੱਚ ਉਹਨਾਂ ਨੂੰ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ। ਉਹ ਦੋਸਤ ਮੁਹੰਮਦ ਖਾਨ ਨੂੰ ਜਾ ਕੇ ਦੱਸਦਾ ਵੀ ਹੁਣ ਤੁਹਾਡੇ ਕੋਲ ਮੌਕਾ ਹੈ, ਹੁਣ ਉੱਥੇ ਕੋਈ ਨਹੀਂ ਹੈ, ਵੀ ਹੁਣ ਜੇ ਤੁਸੀਂ ਜਮਰੌਦ ਦਾ ਕਿਲ੍ਹਾ ਵਾਪਸ ਹਾਸਲ ਕਰ ਸਕਦੇ ਹੋ ਤਾਂ ਇਹੀ ਮੌਕਾ ਹੈ, ਇਹ ਤੋਂ ਬਾਅਦ ਤੁਸੀਂ ਜਮਰੌਦ ਦਾ ਕਿਲ੍ਹਾ ਵਾਪਸ ਨਹੀਂ ਲੈ ਸਕਦੇ ਤੇ ਅਗਲੇ ਨੇ ਆ ਕੇ ਤੁਹਾਨੂੰ ਕਾਬਲ ਦੇ ਵਿੱਚ ਤੁਹਾਡੀ ਧੌਣ ਨੱਪਣੀ ਹੈ। ਤਾਂ ਮੁਹੰਮਦ ਖਾਨ ਆਪਣੇ 5 ਪੁੱਤਰਾਂ ਤੇ 30,000 ਫੌਜ ਨੂੰ ਭੇਜਦਾ ਵੀ ਜਮਰੌਦ ਦੇ ਕਿਲ੍ਹੇ ਨੂੰ ਘੇਰਾ ਪਾ ਲਓ। ਜਮਰੌਦ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਜਾਂਦਾ, ਉਹਨਾਂ ਦੀ ਹਿੰਮਤ ਨਹੀਂ ਪੈਂਦੀ ਵੀ ਅੰਦਰ ਜਾ ਸਕੀਏ। ਫਿਰ ਹੁੰਦਾ ਕੀ ਹੈ ਵੀ ਸਾਰਾ ਰਾਸ਼ਨ ਪਾਣੀ ਦੀ ਰਸਦ ਜਿਹੜੀ ਹੁੰਦੀ ਹੈ ਉਹ ਬੰਦ ਹੋ ਜਾਂਦੀ ਹੈ। ਬਾਹਰੋਂ ਫੌਜ ਨੇ ਘੇਰਾ ਪਾਇਆ ਹੁੰਦਾ ਪਠਾਨਾਂ ਨੇ, ਅੰਦਰ 700 ਸਿੱਖ ਹੁੰਦਾ। ਫਿਰ ਬਹੁਤ ਘਮਾਸਾਨ ਯੁੱਧ ਹੁੰਦਾ ਉੱਥੇ, ਬਹੁਤ ਤਗੜੀ ਲੜਾਈ ਹੁੰਦੀ ਹੈ। ਪਰ ਮਹਾਂ ਸਿੰਘ ਨੂੰ ਇੱਕ ਗੱਲ ਸਮਝ ਆ ਜਾਂਦੀ ਹੈ ਵੀ ਅਸੀਂ ਪਠਾਨਾਂ ਨੂੰ ਜ਼ਿਆਦਾ ਦੇਰ ਨਹੀਂ ਰੋਕ ਸਕਦੇ। ਤਾਂ ਉਹ ਚਿੱਠੀ ਭੇਜਦੇ ਨੇ hari singh naluਏ ਕੋਲ। ਚਿੱਠੀ ਲੈ ਕੇ ਜਾਂਦੀ ਹੈ ਬੀਬੀ ਹਰਸ਼ਰਨ ਕੌਰ। ਹੁਣ ਹਰਸ਼ਰਨ ਕੌਰ ਬਾਰੇ ਦੱਸਦੇ ਹਾਂ ਵੀ ਜਦੋਂ hari singh naluaa ਪਠਾਨਾਂ ਦੇ ਨਾਲ ਲੜਾਈਆਂ ਲੜ ਰਹੇ ਸੀ, ਉਸ ਸਮੇਂ ਕਿਸੇ ਦਾ ਵਿਆਹ ਹੁੰਦਾ ਤੇ ਜਿਹੜੇ ਡਾਕੂ ਪਠਾਨ ਸੀ ਉਹ ਔਰਤ ਨੂੰ ਚੱਕ ਕੇ ਲੈ ਜਾਂਦੇ ਨੇ। ਤੇ ਉਹ hari singh naluaa ਕੋਲ ਉਹਦੇ ਘਰ ਦੇ ਆਉਂਦੇ ਨੇ ਵੀ ਸਾਡੀ ਇੱਜ਼ਤ ਜਿਹੜੀ ਹੈ ਉਹ ਡਾਕੂ ਚੱਕ ਕੇ ਲੈ ਗਏ, ਹਜੇ ਡੋਲਾ ਪਹੁੰਚਣ ਤੋਂ ਪਹਿਲਾਂ। ਤੇ hari singh naluaa ਆਪਣੇ ਸਿੱਖਾਂ ਨਾਲ ਜਾਂਦੇ ਨੇ, ਉਹ ਡਾਕੂਆਂ ਨੂੰ ਸੋਧਾ ਲਾ ਕੇ ਤੇ ਉਹ ਬੀਬੀ ਨੂੰ ਵਾਪਸ ਲੈ ਕੇ ਆਉਂਦੇ ਨੇ ਤੇ ਕਹਿੰਦੇ ਲਓ ਵੀ ਮੈਂ ਤੁਹਾਡੀ ਘਰ ਦੀ ਇੱਜ਼ਤ ਸਹੀ ਸਲਾਮਤ ਵਾਪਸ ਲੈ ਆਇਆ, ਤੁਸੀਂ ਲੈ ਜਾਓ। ਉੱਥੇ ਖੁਸਰ ਫੁਸਰ ਸ਼ੁਰੂ ਹੋ ਜਾਂਦੀ ਹੈ ਵੀ ਇਹ ਇੱਕ ਦਿਨ ਪਠਾਨਾਂ ਕੋਲ ਰਹਿ ਕੇ ਆਈ ਹੈ, ਇਹਨੂੰ ਅਸੀਂ ਹੁਣ ਨਹੀਂ ਰੱਖ ਸਕਦੇ। ਹਜੇ ਗੱਲ ਹੁੰਦੀ ਹੋਈ ਹੈ ਤੇ ਮਹਾਰਾਜਾ ਰਣਜੀਤ ਸਿੰਘ ਨੂੰ, ਮਹਾਰਾਜਾ ਸੋਰੀ ਮਹਾਰਾ hari singh naluaa ਨੂੰ ਪਤਾ ਲੱਗਦਾ ਵੀ ਕੀ ਗੱਲ ਹੈ। ਜਦੋਂ ਉਹਨੂੰ ਦੱਸਦੇ ਨੇ ਤੇ ਇੰਨੇ ਦੇ ਵਿੱਚ ਜਿਹੜੀ ਬੀਬੀ ਹੁੰਦੀ ਹੈ ਉਹ ਬੋਲਦੀ ਹੈ ਵੀ ਮੈਂ ਹੁਣ ਇਹਨਾਂ ਦੇ ਨਾਲ ਨਹੀਂ ਜਾਣਾ, ਇੱਕ ਤਾਂ ਇਹ ਮੇਰੀ ਇੱਜ਼ਤ ਦੀ ਰਾਖੀ ਨਹੀਂ ਕਰ ਸਕਦੇ ਤੇ ਜੇ ਤੁਸੀਂ ਲੈ ਕੇ ਆਏ ਹੋ ਤੇ ਫਿਰ ਇਹ ਵੀ ਮੈਨੂੰ ਲਿਜਾਣ ਲਈ ਰਾਜੀ ਨਹੀਂ, ਤੇ ਮੈਂ ਇਹੋ ਜਿਹੇ ਲੋਕਾਂ ਦੇ ਨਾਲ ਨਹੀਂ ਜਾਣਾ ਚਾਹੁੰਦੀ, ਮੈਨੂੰ ਆਪਣੀ ਸ਼ਰਨ 'ਚ ਵਿੱਚ ਰੱਖ ਲਓ। ਉਹ ਕਹਿੰਦੇ ਨੇ ਵੀ ਫਿਰ ਉਹ ਬੀਬੀ ਨੇ ਅੰਮ੍ਰਿਤ ਛਕ ਕੇ ਤੇ ਉਹਦਾ ਨਾਂ ਲਿਆ ਗਿਆ, ਜਿਹੜਾ ਬਾਅਦ 'ਚ ਨਾਂ ਲਿਆ ਗਿਆ ਬੀਬੀ ਹਰਸ਼ਰਨ ਕੌਰ, ਵੀ ਤੁਹਾਡੀ ਸ਼ਰਨ ਦੇ ਵਿੱਚ ਆ ਚੁੱਕੀ ਹਾਂ। ਉਹ ਬੀਬੀ ਹਰਸ਼ਰਨ ਕੌਰ hari singh naluਏ ਕੋਲ ਚਿੱਠੀ ਲੈ ਕੇ ਜਾਂਦੀ ਹੈ। ਜਦੋਂ ਚਿੱਠੀ ਪੜ੍ਹਦੇ hari singh naluਏ ਦੇ ਅੱਖਾਂ ਦੇ ਵਿੱਚ ਕਹਿੰਦੇ ਖੂਨ ਉਤਰ ਆਉਂਦਾ ਤੇ ਬਿਮਾਰੀ ਸਭ ਭੁੱਲ ਜਾਂਦੇ ਨੇ ਉਹ।
ਉਹ ਜਦੋਂ ਆਪਣਾ ਕਮਰ ਕੱਸਾ ਕਰਕੇ ਘੋੜੇ 'ਤੇ ਸਵਾਰ ਹੁੰਦੇ ਨੇ ਆਪਣੀ 3000 ਦੀ ਫੌਜ ਲੈ ਕੇ, ਤੇ ਚਿੱਠੀ ਉਹ ਭੇਜ ਦਿੰਦੇ ਨੇ ਮਹਾਰਾਜਾ ਰਣਜੀਤ ਸਿੰਘ ਕੋਲ ਵੀ ਜਮਰੌਦ 'ਤੇ ਦੁਸ਼ਮਣ ਨੇ ਹਮਲਾ ਕਰ ਦਿੱਤਾ, ਮੈਂ ਉਹਨਾਂ ਨਾਲ ਲੋਹਾ ਲੈਣ ਚੱਲਿਆ ਤੇ ਤੁਸੀਂ ਪਿੱਛੋਂ ਹੋਰ ਸਿੱਖ ਫੌਜ ਭੇਜੋ। ਉਹ ਜਿਹੜੀ ਚਿੱਠੀ ਹੈ ਉਹ ਜਾ ਕੇ ਲੱਗਦੀ ਹੈ ਗੁਲਾਬ ਸਿੰਘ ਡੋਗਰਾ ਦੇ ਹੱਥ। ਗੁਲਾਬ ਸਿੰਘ ਡੋਗਰਾ ਉਹ ਚਿੱਠੀ ਮਹਾਰਾਜਾ ਰਣਜੀਤ ਸਿੰਘ ਨੂੰ ਨਹੀਂ ਦਿੰਦੇ, ਕਾਫੀ ਸਮੇਂ ਬਾਅਦ ਦਿੰਦੇ ਨੇ। ਹੁਣ ਉਹ ਦੱਸਦੇ ਆ ਵੀ ਗੁਲਾਬ ਸਿੰਘ ਡੋਗਰਾ ਇੱਕ ਵਾਰ ਕੀ ਹੁੰਦਾ, ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਹਰੀ ਸਿੰਘ ਨਲੂਏ ਨੇ ਕਿਹਾ ਵੀ ਜਿਹੜਾ ਇਹ ਰਾਜ ਹੈ ਜਿੱਥੇ ਤੁਸੀਂ ਰਾਜ ਕਰ ਰਹੇ ਹੋ, ਸਿੱਖਾਂ ਨੇ ਆਪਣਾ ਖੂਨ ਡੋਲ੍ਹ ਕੇ ਇਹਨੂੰ ਬਣਾਇਆ, ਵੀ ਕਿਸੇ ਇੱਕ ਦੇ ਨਾਮ ਨਾ ਲਾਇਓ, ਇਹ ਸਿੱਖਾਂ ਦਾ ਰਾਜ ਹੈ। ਤੇ ਗੁਲਾਬ ਸਿੰਘ ਡੋਗਰੇ ਦੇ ਦਿਮਾਗ ਦੇ ਵਿੱਚ ਗੱਲ ਆ ਗਈ ਵੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਇਹ ਰਾਜ ਸਾਨੂੰ ਨਹੀਂ ਮਿਲਣਾ, ਇੱਥੇ hari singh naluaa ਰਾਜ ਕਰੇਗਾ। ਤਾਂ ਉਹ ਚਿੱਠੀ ਕਾਫੀ ਸਮੇਂ ਰੋਕ ਦਿੰਦੇ ਨੇ, ਚਿੱਠੀ ਨਹੀਂ ਦਿੰਦੇ। ਉੱਧਰੋਂ ਜਦੋਂ hari singh naluaa Jamrud ਪਹੁੰਚਦੇ ਨੇ ਤੇ ਪਠਾਨਾਂ ਦੇ ਪੈਰ ਦੇਖਦਿਆਂ ਹੀ ਉਖੜ ਜਾਂਦੇ ਨੇ ਵੀ ਇਹ ਕਿੱਧਰੋਂ ਆ ਗਿਆ, ਇਹ ਤਾਂ ਬਿਮਾਰ ਪਿਆ ਸੀ, ਅੱਧ ਮਰਿਆ, ਵੀ ਇਹ ਤਾਂ ਨੌ ਬਰ ਨੌ ਹੈ। ਅੱਧੇ ਪਠਾਨ ਭੱਜ ਜਾਂਦੇ ਨੇ, ਬਾਕੀ ਜਿਹੜੇ ਹੁੰਦੇ ਨੇ ਉਹਨਾਂ ਨੂੰ ਸੋਧਾ ਲਾਇਆ ਜਾਂਦਾ। ਤੇ ਜਦੋਂ ਉਹ ਪਠਾਨ ਵਾਪਸ ਭੱਜਦੇ ਨੇ, ਦੇਖਦੇ ਨੇ ਵੀ ਹੁਣ ਅਸੀਂ ਨਹੀਂ ਬਚ ਸਕਦੇ, ਤਾਂ ਇੱਕ ਸਿੱਖ ਫੌਜ ਦੇ ਵਿੱਚ ਬਹੁਤ ਤਕੜੇ ਜਰਨੈਲ ਹੋਏ ਨੇ ਪੰਜ ਹੱਥਾ। ਪੰਜ ਹੱਥਾ ਉਹਨਾਂ ਦੇ ਪਿੱਛੇ ਚਲੇ ਜਾਂਦੇ ਨੇ ਤੇ hari singh naluaa ਉਹਨਾਂ ਨੂੰ ਰੋਕਣ ਜਾਂਦੇ ਨੇ ਉਹਨਾਂ ਨੂੰ ਬਚਾਉਣ ਵਾਸਤੇ। ਜਦੋਂ ਅੱਗੇ ਜਾਂਦੇ ਨੇ ਤਾਂ ਪਠਾਨ ਦੇਖਦੇ ਨੇ ਵੀ ਸਾਡੇ ਪਿੱਛੇ ਬਹੁਤ ਘੱਟ ਹੀ ਸਿੱਖ ਗਿਣਤੀ ਦੇ ਵਿੱਚ ਸਿੱਖ ਆ ਰਹੇ ਨੇ, ਤੇ ਉੱਥੇ ਗਾਜੀ ਪਠਾਨ ਪਹਾੜੀਆਂ ਦੇ ਵਿੱਚ ਲੁਕੇ ਹੁੰਦੇ ਨੇ, ਉਹ ਗੋਲੀ ਮਾਰਦੇ ਨੇ। ਪਹਿਲੀ ਗੋਲੀ ਲੱਗਦੀ ਹੈ hari singh naluaa ਦੇ ਅੰਗਰਕਸ਼ਕ ਨੂੰ, ਉਹ ਥੱਲੇ ਡਿੱਗ ਜਾਂਦਾ ਹੈ। hari singh naluaa ਫਿਰ ਵੀ ਨਹੀਂ ਰੁਕਦੇ, ਫਿਰ ਇਹਨਾਂ ਦੇ ਦੋ ਗੋਲੀਆਂ ਵੱਜਦੀਆਂ ਨੇ। ਇਹਨਾਂ ਨੇ ਫਿਰ ਵੀ ਗੋਲੀਆਂ ਲੱਗਣ ਦੇ ਬਾਵਜੂਦ ਖੂਨ ਚੱਲ ਰਿਹਾ, ਤਲਵਾਰ ਮਿਆਨ ਚੋਂ ਕੱਢੀ, ਉਹਨਾਂ ਦੇ ਸਿਰ ਕਲਮ ਕੀਤੇ ਤੇ ਉੱਥੋਂ ਫਿਰ ਵਾਪਸ ਘੋੜੇ 'ਤੇ ਚੜ੍ਹੇ ਤੇ ਜਮਰੌਦ ਆ ਗਏ। ਉਹ ਨਹੀਂ ਸੀ ਚਾਹੁੰਦੇ ਵੀ ਮੈਨੂੰ, ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਮੈਨੂੰ ਗੋਲੀ ਬਹੁਤ ਕਸੂਤੀ ਵੱਜੀ ਹੈ, ਵੀ ਹੋ ਸਕਦਾ ਹੁਣ ਨਾ ਬਚੀਏ, ਪਰ ਇੱਥੇ ਮੇਰੀ ਲਾਸ਼ ਦੇ ਨਾਲ ਇਹ ਪਠਾਨ ਕੀ ਕੀ ਕਰਨਗੇ ਉਹ ਮੈਂ ਇਤਿਹਾਸ ਦੇ ਵਿੱਚ ਦਰਜ ਨਹੀਂ ਹੋਣ ਦੇਣਾ। ਤੇ ਇਹ ਚਲੇ ਜਾਂਦੇ ਨੇ ਵਾਪਸ ਜਮਰੌਦ ਦੇ ਕਿਲ੍ਹੇ ਦੇ ਚਲੇ ਜਾਂਦੇ ਨੇ। ਉੱਥੇ ਜਾ ਕੇ ਸਿੱਖਾਂ ਨੂੰ ਕਿਹਾ ਜਾਂਦਾ, ਮਹਾਂ ਸਿੰਘ ਨੂੰ ਕਹਿੰਦੇ ਨੇ ਵੀ ਹੁਣ ਮੈਨੂੰ ਲੱਗਦਾ ਵੀ ਬੁਲਾਵਾ ਮੇਰਾ ਆ ਗਿਆ, ਪਰ ਇਹ ਗੱਲ ਦੁਸ਼ਮਣਾਂ ਨੂੰ ਪਤਾ ਨਾ ਲੱਗੇ, ਜੇ ਇਹ ਪਠਾਨਾਂ ਨੂੰ ਪਤਾ ਲੱਗੀ ਤਾਂ ਦੁਬਾਰਾ ਕਿਲ੍ਹੇ 'ਤੇ ਹਮਲਾ ਕਰ ਦੇਣਗੇ, ਜਿੰਨਾ ਚਿਰ ਤੱਕ ਪਿੱਛੋਂ ਆਪਣੀ ਸਪੋਰਟ ਨਹੀਂ ਆਉਂਦੀ। ਤਾਂ ਉੱਥੇ hari singh ਨਲੂਏ ਨੂੰ ਰੱਖਿਆ ਜਾਂਦਾ ਹੈ ਕਮਰੇ ਦੇ ਵਿੱਚ, ਜਿੱਥੇ ਉਹ ਸ਼ਹਾਦਤ ਪ੍ਰਾਪਤ ਕਰ ਜਾਂਦੇ ਨੇ। ਪਰ ਉਹਨਾਂ ਦੀ ਉਸੇ ਤਰੀਕੇ ਨਾਲ ਥਾਲੀ ਅੰਦਰ ਜਾਂਦੀ ਹੈ, ਥਾਲੀ ਅੰਦਰੋਂ ਖਾਲੀ ਹੋ ਕੇ ਆਉਂਦੀ ਹੈ, ਕੱਪੜੇ ਜਾਂਦੇ ਨੇ, ਕਛਹਿਰਾ ਭਿੱਜਿਆ ਹੋਇਆ ਬਾਹਰ ਆਉਂਦਾ। ਮਤਲਬ ਗਿਣਵੇਂ ਚੁਣਵੇਂ ਸਿੱਖਾਂ ਨੂੰ ਹੀ ਪਤਾ ਸੀ, ਬਾਕੀਆਂ ਨੂੰ ਨਹੀਂ ਦੱਸਿਆ ਜਾਂਦਾ।
ਇਸ ਤਰ੍ਹਾਂ ਹਰੀ ਸਿੰਘ ਨਲੂਏ ਦੀ ਸ਼ਹਾਦਤ ਜਦੋਂ ਹੁੰਦੀ ਹੈ, ਉੱਦਣ ਚਮਰੌਦ ਤਾਂ ਜਿੱਤ ਜਾਂਦੇ ਨੇ, ਪਰ ਉੱਦਣ ਪੰਜਾਬ ਹਾਰ ਜਾਂਦਾ। ਉੱਧਰ ਜਦੋਂ ਇਹ ਗੱਲ ਪਤਾ ਲੱਗਦੀ ਹੈ ਮਹਾਰਾਜਾ ਰਣਜੀਤ ਸਿੰਘ ਨੂੰ, ਤਾਂ ਉਹ ਗੁਲਾਬ ਸਿੰਘ ਡੋਗਰੇ 'ਤੇ ਬਹੁਤ ਗੁੱਸਾ ਹੁੰਦੇ ਨੇ। ਕਹਿੰਦੇ ਉੱਦਣ ਮਹਾਰਾਜਾ ਰਣਜੀਤ ਸਿੰਘ ਨੂੰ ਫੁੱਟ-ਫੁੱਟ ਕੇ ਰੋਂਦਿਆਂ ਦੇਖਿਆ ਗਿਆ। ਉਹਨਾਂ ਦੇ ਹੱਥ 'ਚ ਇੱਕ ਗੜਵੀ ਆਉਂਦੀ ਹੈ, ਗੁਲਾਬ ਸਿੰਘ ਡੋਗਰੇ ਦੇ ਮਾਰਦੇ ਨੇ। ਕਹਿੰਦੇ ਇਹ ਮੇਰਾ ਜਰਨੈਲ ਨਾ ਅੱਜ ਸ਼ਹੀਦ ਹੁੰਦਾ, ਮੇਰਾ ਅੱਧਾ ਰਾਜ ਵੀ ਚਲਾ ਜਾਂਦਾ ਅਤੇ ਮੇਰਾ ਜਰਨੈਲ ਮੈਨੂੰ ਇੱਕ ਦਿਨ 'ਚ ਲਿਆ ਕੇ ਵਾਪਸ ਦੇ ਦਿੰਦਾ, ਪਰ ਇਹ ਨਹੀਂ ਸੀ ਜਾਣਾ ਚਾਹੀਦਾ। ਉੱਦਣ ਪੰਜਾਬ ਹਾਰਿਆ।
ਹਰੀ ਸਿੰਘ ਨਲੂਏ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਹੁਤ ਵੱਡੇ ਏਰੀਏ ਦੇ ਵਿੱਚ ਫੈਲਾ ਦਿੱਤਾ।
ਪਰ ਉਸ ਤੋਂ ਬਾਅਦ ਕਹਿੰਦੇ 1 ਇੰਚ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਵਧਿਆ, ਉੱਥੇ ਹੀ ਸਟਾਪ ਲੱਗ ਗਿਆ। ਇਸ ਜਹਾਂ ਜਿਹੜਾ ਮਹਾਨ ਜਰਨੈਲ ਸੀ ਦੁਨੀਆ ਦਾ, ਇਸ ਤਰ੍ਹਾਂ ਇਹਦੀ ਸ਼ਹਾਦਤ ਹੋਈ। ਅਤੇ ਇਹਨੂੰ ਹਿੰਦੂ ਵੀਰ ਵੀ ਬਹੁਤ ਪਿਆਰ ਕਰਦੇ ਨੇ, ਮੁਸਲਮਾਨ ਵੀ ਜਿਹੜੇ ਹੈਗੇ ਸੀ ਰਾਜ, ਸਿੱਖ ਰਾਜ ਦੇ ਵਿੱਚ ਮੁਸਲਮਾਨ ਵੀ ਸੀ, ਹਿੰਦੂ ਵੀ ਸੀ। ਇਹਨਾਂ ਦੀ ਜਿਹੜੀ ਸਮਾਧੀ ਦੀ ਸੇਵਾ ਉਹ ਇੱਕ ਹਿੰਦੂ ਵੀਰ ਨੇ ਕਰਾਈ। ਇਹਨਾਂ ਕਦੇ ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ, ਕਦੇ ਕਿਸੇ 'ਤੇ ਜ਼ਿਆਦਤੀ ਨਹੀਂ ਕੀਤੀ। ਜਿਹੜਾ ਸਾਡਾ ਵੀਡੀਓ ਬਣਾਉਣ ਦਾ ਮਕਸਦ ਹੈ, ਉਹ ਸਿਰਫ ਇਤਿਹਾਸ ਦੱਸਣਾ ਵੀ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨੂੰ ਇਤਿਹਾਸ ਦਾ ਪਤਾ ਲੱਗਦਾ ਰਹੇ। ਇਹ ਵੀਡੀਓ ਤੁਸੀਂ ਆਪਣੇ ਬੱਚਿਆਂ ਨੂੰ ਵੀ ਦਿਖਾਓ ਵੀ ਅਸੀਂ ਕਿਸ ਕੌਮ ਚੋਂ ਹਾਂ ਅਤੇ ਸਾਡੇ ਜਰਨੈਲ ਕੈਸੇ ਕੈਸੇ ਹੋਏ ਨੇ। ਨਾ ਤਾਂ ਇੱਥੇ ਕੋਈ ਅਫਗਾਨੀ ਪਠਾਨ ਗੁੱਸਾ ਕਰੇ, ਕਿਉਂਕਿ ਇਹ ਇਤਿਹਾਸ ਹੈ ਅਤੇ ਇਹਦੇ ਵਿੱਚ ਜਿਹੜੇ ਵਿਲਨ ਸੀ ਇਹ ਸਟੋਰੀ ਦੇ ਵਿੱਚ ਪਠਾਨ ਸੀ। ਹੋ ਸਕਦਾ ਉਹਨਾਂ ਦੀ ਸਟੋਰੀ ਦੇ ਵਿੱਚ hari singh naluaa villain ਹੋਵੇ, ਉਹਨਾਂ ਦੇ ਹਿਸਾਬ 'ਚ ਤਾਂ hari singh naluaa villain ਸੀ, ਪਰ ਆਪਾਂ ਜੇ ਦੇਖੀਏ ਤਾਂ ਆਪਣੇ ਹਿਸਾਬ ਨਾਲ ਪਠਾਨ ਵਿਲਨ ਨੇ। ਉਹ ਗੱਲ ਇਤਿਹਾਸ ਦੀ ਸੀ, ਉਹ ਚਲੀ ਗਈ। ਅਤੇ ਸਾਡਾ ਸਿਰਫ ਮਕਸਦ ਇੰਨਾ ਵੀ ਇਹ ਜਿਹੜਾ ਆਪਣਾ ਇਤਿਹਾਸ ਹੈ, ਆਪਣੇ ਲੋਕਾਂ ਨੂੰ ਤਾਂ ਘੱਟੋ ਘੱਟ ਪਤਾ ਹੋਵੇ। ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।